ਲੈ ਸੱਜਣੋ, ਅੱਜ ਦੀ ਵੀਡੀਓ ਨਾ ਜਿਹੜੀ ਬਣਾਉਣ ਲੱਗਿਆ ਕਹਿੰਦੇ ਵੀ ਧਨੌਲਾ ਮੰਡੀ ਤੋਂ। ਧਨੌਲੇ ਮੰਡੀ ਵੀ ਲੱਗਦੀ ਆ, ਪਰ ਆਪਾਂ ਧਨੌਲਾ ਸ਼ਹਿਰ 'ਚ ਖੜੇ ਆ। ਇੱਕ ਝੋਟੀ ਫੋਰ ਸੇਲ ਆ ਬਾਈ ਕੋਲੇ, ਹੈਗੀ ਹਰਿਆਣੇ ਦੀ ਆ, ਸੂਆ ਦੂਜਾ ਤੇ ਬਹੁਤ ਕਮਾਲ ਦੀ ਝੋਟੀ ਆ। ਤੇ ਬਾਕੀ ਪਸ਼ੂ ਬਾਈ ਕੋਲੇ ਸੱਜਣੋਂ ਲਾਏ ਹੋਏ ਨੇ ਦੁੱਧ ਤੇ ਮੱਝਾਂ ਇੱਧਰਲੇ ਬੰਨੇ, ਕਿਉਂਕਿ ਵਪਾਰ ਵਾਲਾ ਸਿਸਟਮ ਨਹੀਂ ਹੈਗਾ ਬਾਈ ਦਾ, ਕੋਈ ਟਾਵਾਂ ਟੱਲਾ ਪਸ਼ੂ ਆਉਂਦਾ, ਕਦੀ ਬਾਈ ਇੱਕ ਅੱਧਾ ਸੇਲ ਕਰਦਾ। ਤੇ ਅੱਜ ਬਾਈ ਕਹਿੰਦਾ ਇੱਕ ਆਹ ਝੋਟੀ ਵੇਚਣੀ ਆ ਆਪਾਂ ਨੇ, ਦੁੱਧ ਇਹਦੇ ਕੋਲ ਹੈਗਾ ਸੱਜਣੋਂ ਤਿਆਰੀ ਦਾ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਵੀ ਬਾਈ ਤੋਂ ਮੈਂ ਤਾਂ ਫਿਕਸ ਫਿਕਸ ਜਿਹਾ ਕਰਾ ਦੂੰਗਾ ਤੇ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾ ਬਾਈ ਫਿਰ, ਹੋਰ ਕੀ ਹਾਲ ਆ?
ਵਧੀਆ ਗੁਰੂ, ਚੜ੍ਹਦੀ ਕਲਾ।
ਚੜ੍ਹਦੀ ਕਲਾ।
ਚੜ੍ਹਦੀ ਕਲਾ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਂ ਆਪਣਾ ਲਵਲੀ ਜੀ।
ਹਾਂਜੀ।
ਪਿੰਡ ਆਪਣਾ ਧਨੌਲਾ ਜੀ।
ਹਾਂਜੀ।
ਤੇ ਆਪਣਾ ਮੋਬਾਈਲ ਨੰਬਰ 81988 ਜੀ।
ਹਾਂਜੀ।
88243।
81988 88243। ਤੇ ਲੈ ਕਰ ਫਿਰ ਲਵਲੀ, ਜੁਰਕੇ ਜੇ ਨਾ ਬੋਲ ਮਾੜਾ ਜਿਹਾ।
ਹਾਂਜੀ ਹਾਂਜੀ, ਬੋਲੋ ਜੀ।
ਤੇ ਸੂਆ ਕਿਹੜਾ ਕੱਟੀ ਦਾ ਇਹਦਾ?
ਸੂਆ ਇਹਦਾ ਦੂਜਾ ਜੀ।
ਓਰੀਜਨਲ?
ਜਮਾ ਓਰੀਜਨਲ ਦੂਜਾ ਸੂਆ ਜੀ।
ਬੱਚਾ ਕੀ ਆ ਗਿਆ ਨਾਲ?
ਬੱਚਾ ਮਗਰ ਮੇਲ ਕਾਫ ਜੀ।
ਕਿੰਨੇ ਦਿਨ ਦੀ ਸੂਈ ਹੋ ਗਈ ਬਾਈ?
ਇਹ ਗੁਰੀ 25 ਕੁ ਦਿਨ ਦੀ ਸੂਈ ਮੰਨ, 20 25 ਤੋਂ।
20 25 ਦਿਨ ਦੀ। ਆ ਤੋਰ ਖੋਲ ਕੇ, ਦੁੱਧ ਕਿੰਨਾ ਤਿਆਰੀ ਦਾ ਅੱਜ ਬਾਈ?
ਗੁਰੀ ਦੁੱਧ ਇਸ ਟਾਈਮ ਮੈਂਹ ਥੱਲੇ ਹੋਊਗਾ 14 ਕਿਲੋ, ਪਰ ਆਪਾਂ 13 ਕਿਲੋ ਕਹਿ ਕੇ ਮੈਂਹ ਚਵਾਵਾਂਗੇ।
14 ਕੰਡੇ ਦਾ?
ਹਾਂ, ਕੰਡੇ ਵਾਲਾ ਗੁਰੀ।
ਕਿ ਲੀਟਰ ਵਾਲਾ?
ਨਾ ਨਾ ਗੁਰੀ, ਕੰਡੇ ਵਾਲਾ ਵੀਰੇ, ਕੰਡੇ ਵਾਲਾ।
ਕੰਡੇ ਵਾਲਾ। ਆ ਦੁੱਧ ਸੱਜਣੋ ਬਾਈ ਕਹਿੰਦਾ ਨਾ ਇਸ ਟਾਈਮ 14 ਕਿਲੋ ਕੰਡੇ ਵਾਲਾ, ਇੱਕ ਹੁੰਦਾ ਲੀਟਰ ਵਾਲਾ, ਲੀਟਰ ਵਾਲਾ ਸਿਸਟਮ ਨਹੀਂ ਹੈਗਾ। ਤੇ ਇੱਕ ਗੱਲ ਹੋਰ ਦੱਸ ਦੇਣਾ, ਕੱਦ ਕਾਠ ਚੰਗਾ ਝੋਟੀ ਦਾ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਤੇ ਮੇਨ ਗੱਲ ਨਾ ਜਿਹੜੀ, ਕੋਈ ਬਾਈ ਨੇ ਮੋਡੀਫਾਈ ਨਹੀਂ ਕਰੀ, ਕੋਈ ਨਮਾਈ ਧਮਾਈ ਨਹੀਂ, ਕੋਈ ਤੇਲ ਨਹੀਂ ਲਾਇਆ, ਕੋਈ ਜੇ ਕਹਿ ਦਈਏ ਨਾ ਕੋਈ ਹਾਰ ਸ਼ਿੰਗਾਰ ਨਹੀਂ ਬਾਹਲਾ ਕਰਿਆ ਹਨਾ। ਘੁਮਾ ਦੇ, ਘੁਮਾ ਦੇ ਲਵਲੀ, ਐ ਨੂੰ ਘੁਮਾ ਦੇ ਕੇਰਾਂ। ਸਿੰਗ ਆ ਗਿਆ ਗੋਲ ਤੇ ਕੱਟੀ ਆ ਗਈ ਸੱਜਣੋ ਹਰਿਆਣੇ ਦੀ, ਜਿਵੇਂ ਗੱਲਬਾਤ ਦੌਰਾਨ ਬਾਈ ਨੇ ਦੱਸਿਆ। ਤੇ ਦੁੱਧ ਅੱਜ ਬਾਈ ਕਹਿੰਦਾ ਹੈਗਾ 14 ਕਿਲੋ ਕੰਡੇ ਵਾਲਾ ਹਾਜ਼ਰ। ਤੇ ਸੁਭਾਅ ਦੀ ਕਿਵੇਂ ਆ ਲਵਲੀ?
ਗੁਰੀ ਬਹੁਤ ਠੰਡੀ ਸੀਲ ਆ ਵੀਰੇ।
ਠੰਡੀ ਸੀਲ।
ਬਹੁਤ।
ਲੈ ਚੱਲ ਬਾਈ ਕਿੱਲੇ ਦੀ। ਸੁਭਾਅ ਦੀ ਆ ਗਈ ਬਾਈ ਕਹਿੰਦਾ ਠੰਡੀ ਸੀਲ। ਤੇ ਜਿਹੜਾ ਟਾਈਮ ਆ, ਟਾਈਮ ਚਵਾਈ ਦਾ ਇਹ ਮੰਨ ਲਓ ਸੱਜਣੋ 2 ਘੰਟੇ ਪੈਂਡਿੰਗ ਨੇ, ਉਹ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਿਓ। ਬੱਚਾ ਆਪਾਂ ਇਹਨੂੰ ਲਵਾਤਾ ਕਿਉਂਕਿ ਉਹਦੇ ਹਿਸਾਬ ਨਾਲ ਥਣਾਂ ਦੇ ਸਾਈਜ਼ ਦਾ ਆਈਡੀਆ ਜਿਹਾ ਹੋ ਜਾਂਦਾ ਇੱਕ, ਕਿਉਂਕਿ ਕਈ ਭਰਾ ਕਹਿੰਦੇ ਨੇ ਵੀ ਥਣ ਦਾ ਸਾਈਜ਼ ਕਿੱਦਾਂ ਦਾ ਬਣਾਊਗੀ। ਤੇ ਆ ਗਈ ਬਾਈ ਜੈਡ ਬਲੈਕ ਹੀ ਹਨਾ ਲਵਲੀ?
ਹਾਂ ਗੁਰੀ, ਚਾਮੜੀ ਦੇਖ ਮੈਂਹ ਦੀ।
ਪੂੰਝੜ ਤੱਕ ਜੈਡ ਬਲੈਕ ਆ ਗਈ ਤੇ ਬਿਲਕੁਲ ਬਰੀਕ
ਜਿਵੇਂ ਅਗਲਾ ਕਹਿੰਦਾ ਨਾ, ਦੇਖ।
ਆ ਕੱਦ ਵੀ ਚੰਗਾ ਤੇ ਯਾਰ ਮੱਝ ਦਾ ਡਿਜ਼ਾਈਨ ਵੀ ਚੰਗਾ ਹਨਾ ਉੱਤੋਂ। ਤੇ ਇੱਥੋਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਇੱਥੋਂ ਕਰਾ ਦੀ ਗੈਰੀ ਗਾਂਹ ਵਾਲੇ ਪੱਖ ਤੋਂ। ਅਡਰ ਬਹੁਤ ਸੋਹਣਾ ਰੱਖਦੀ ਆ ਤੇ ਥਣ ਰੱਖਦੀ ਆ ਕੱਲਾ ਕੱਲਾ ਹਨਾ।
ਹਾਂਜੀ ਹਾਂ।
ਚਵਾਈ ਵੀ ਬਾਕੀ ਨਾ ਧਾਰਾਂ ਵੀ ਤੁਹਾਨੂੰ ਮਾਰ ਕੇ ਦਿਖਾਵਾਂਗੇ। ਚਵਾਈ ਦੀ ਬਾਈ ਕਹਿੰਦਾ ਬਹੁਤ ਪੋਲੀ ਆ ਗਈ ਤੇ ਜਦੋਂ ਜਾਊਗੀ ਇੱਧਰਲੇ ਬੰਨੇ ਤੇ ਇੱਥੋਂ ਗੈਰੀ ਮਾਰਦੇ ਅਡਰ ਤੇ ਕੈਮਰਾ। 14 ਕਿਲੋ ਹੈਗਾ ਚੋਣ ਵਾਲਾ?
ਗੁਰੀ ਦੁੱਧ ਹੋਊ 14 ਕਿਲੋ ਮੈਂਹ ਥੱਲੇ, ਪਰ ਆਪਾਂ 13 ਕਿਲੋ ਮੈਂਹ ਕੰਡੇ ਵਾਲਾ ਕਹਿ ਕੇ ਚਵਾ ਕੇ ਦੇਣੀ ਹੈ।
ਠੀਕ ਆ ਗੱਲ।
ਬੰਦਾ ਚਾਹੇ 14 ਨਿਕਲੂਗਾ।
ਨਿਕਲੂ 14 ਹੀ। ਤੇ ਪੈਸੇ ਕਿੰਨੇ ਲਵਾਂਗੇ ਇਹਦੇ ਫਿਰ?
ਪੈਸੇ ਗੁਰੀ ਮੁੱਲ ਇਹਦਾ ਚਾਹੇ ਆਪਾਂ 1.5 ਕਰਾ ਲੇ, ਕੋਈ 40 ਕਰਾ ਲੇ, 1.30 ਦੀ ਮੈਂਹ ਆਪਾਂ ਦੇਣੀ ਹੈ।
1,30,000 ਦੀ ਬਾਈ ਕਹਿੰਦਾ ਕੱਟੀ ਆਪਾਂ ਨੇ ਦੇ ਦੇਣੀ ਆ। ਲੈ ਬੱਚਾ ਲਾ ਕੇ ਧਾਰਾਂ ਦਿਖਾ ਦੇ ਬਾਈ ਮਾਰ ਕੇ। ਲੈ ਸੱਜਣੋ, ਚਵਾਈ ਚੈੱਕ ਕਰ ਸਕਦੇ ਹੋ, ਚਵਾਈ ਆ ਗਈ ਫੁੱਲ ਪੋਲੀ ਤੇ ਮੋਟੀ ਠੋਸ ਚਵਾਈ ਦੀ ਆ ਗਈ, ਬਿਲਕੁਲ ਫੋਕੀ ਚਵਾਈ ਆ। ਪਿਛਲੇ ਥਣਾਂ ਚੋਂ ਵੀ ਮਾਰ ਦਿਓ ਜੀ।
ਚਵਾਈ ਇਹ ਮੰਨ ਲਓ ਵੀ ਯਾਰ ਗਰਲੈਂਡੋ ਗਾਂ ਦੀ ਹੁੰਦੀ ਆ ਨਾ ਜਿੱਦਾਂ ਦੀ, ਉਦਾਂ ਦੀ ਚਵਾਈ ਲੱਗੀ ਆ। ਤੇ ਬਾਕੀ ਰੇਟ ਦੀ ਗੱਲਬਾਤ ਕਰ ਲੈਣਾ ਬਾਈ ਨਾਲ। ਬਾ ਓਕੇ ਆ ਬਾਈ। ਤੇ ਚਵਾਈ ਤੁਹਾਨੂੰ ਸੱਜਣੋਂ ਦਿਖਾਤੀਆਂ ਧਾਰਾਂ ਧੂਰਾਂ ਮਾਰ ਕੇ, ਚਵਾਈ ਦੀ ਆ ਗਈ ਬਿਲਕੁਲ ਪੋਲੀ। ਤੇ ਬਾਕੀ ਥਣ ਦਾ ਸਾਈਜ਼ ਇਦਾਂ ਦਾ ਲੱਗਿਆ ਵੀ ਯਾਰ ਇਹਨੂੰ ਮਸਟੈਟਸ ਨਹੀਂ ਹੁੰਦੀ ਮੱਝ ਨੂੰ ਕਦੇ ਵੀ ਲਾਈਫ ਟਾਈਮ 'ਚ, ਇਹ ਮੰਨ ਲਓ ਤੁਸੀਂ। ਤੇ ਬਾਕੀ ਬੱਚੇ ਦੇਣ ਵਾਲੀ ਆ, ਚੰਗੀ ਬਰੀਡ ਆ, ਚੰਗੀ ਕੁਆਲਿਟੀ ਆ, ਕੱਦ ਕਾਠ ਵੀ ਚੰਗਾ। ਤੇ ਤੀਜੇ ਸੂਏ ਜਦੋਂ ਮੱਝ ਨੇ ਸੂਣਾ, ਕਿਲੋ 2 ਕਿਲੋ ਦੁੱਧ ਬਾਈ ਹੋਰ ਆਪ ਕਰ ਜੂ ਹਨਾ।
ਗੁਰੀ 16 ਕਿਲੋ ਦੁੱਧ ਮੈਂਹ ਥੱਲੇ ਜਮਾ ਕੰਡੇ ਵਾਲਾ ਆਪਣੇ ਘਰੇ।
ਠੀਕ ਆ, ਠੀਕ ਆ ਗੱਲ, ਠੀਕ ਆ,
ਆਪਾਂ ਵਧੀਆ ਚੋਂਦੇ ਰਹੇ ਮੈਂ ਇਹਨੂੰ। ਆਪਾਂ ਫੀਡ ਬਦਲਤੀ, ਆਪਾਂ ਪਾਉਣ ਲੱਗੇ ਮਿਸ਼ੀਗਨ, ਪਹਿਲਾਂ ਪਾਉਂਦੇ ਆਪਾਂ ਰੂੜੇ ਵਾਲੀ, ਉਹਦੇ ਨਾਲ ਮੈਂ ਦੁੱਧ ਹੁਣ ਟੁੱਟ ਕੇ ਹੁਣ ਦੁੱਧ ਦੁਬਾਰਾ ਵਧ ਰਹੀ ਹੈ।
ਠੀਕ ਆ ਗੱਲ, ਠੀਕ ਆ, ਠੀਕ ਆ ਗੱਲ। ਪਰ ਹਾਲ ਫਿਲਹਾਲ ਤਾਂ 14 ਹੀ ਆ।
ਹਾਂ, ਜਿੰਨਾ ਹੈਗਾ ਆਪਾਂ ਓਨਾ ਕਹਿ ਕੇ ਮੈਂ ਦੇਣੀ ਹੈ। ਮੈਂ ਬਰੀਕ ਬਰੂਕ ਬਹੁਤ ਹੈ, ਕੱਦ ਬੈੱਡ ਬਹੁਤ ਹੈ।
ਠੀਕ ਆ ਗੱਲ ਆ। ਰੇ ਪੈਸੇ ਬਾਈ ਕਹਿੰਦਾ ਲੈਣਾ 1,30,000 ਰੁਪਇਆ, ਉਹ ਚ ਮਾਣ ਤਾਨ ਹੋ ਜੂ ਕੋਈ।
ਹਾਂ ਗੁਰੀ, ਮਾਣ ਤਾਨ ਹੋ ਜੂ ਵੀਰੇ।
ਆ ਨੰਬਰ ਬੋਲ ਦਿਓ ਜੀ।
81988 88243।
ਹਾਂਜੀ, 81988 88243 ਬਾਈ ਦਾ ਨੰਬਰ ਆ। ਝੋਟੀ ਬਹੁਤ ਕਮਾਲ ਦੀ ਆ, ਜਿਹੜੇ ਵੀ ਸੱਜਣ ਨੂੰ ਪਸੰਦ ਆਊਗੀ ਨੇੜੇ ਆ ਕੇ।
ਗੁਰੀ ਕੱਦ ਦੇਖ ਝੋਟੀ ਦਾ, ਕੱਦ ਬੈੱਡ ਦੇਖ ਕਿੱਡਾ ਵੱਡਾ,
ਹਾਂਜੀ, ਆ ਕੱਦ ਵੀ ਫੁੱਲ ਆ ਤੇ ਚੜਾਈ ਵੀ ਫੁੱਲ ਆ।
ਬਰੀਕ ਬਰੀਕ ਝੋਟੀ ਬਹੁਤ ਹੈ।
ਬਾਕੀ ਜਿਹੜੇ ਵੀ ਸੱਜਣ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।